ਨਸ਼ਿਆਂ ਦੀ ਜੋ ਭਿਆਨਕ ਬਿਮਾਰੀ ਸਾਡੇ ਪਿੰਡਾਂ ਦੇ ਵਿੱਚ ਰੂਪ ਧਾਰਨ ਕਰ ਗਈ ਆ, ਸਾਨੂੰ ਇਸ ਉੱਤੇ ਸੋਚਣ ਦੀ ਬਹੁਤ ਜ਼ਿਆਦਾ ਲੋੜ ਹੈ। ਚੰਦ ਕੁ ਲੋਕ ਜਿਹੜੇ ਪਿੰਡ ਦੇ ਵਿੱਚ ਕਿੰਨੇ ਹੋ ਸਕਦੇ ਆ? 5, 7, 10, ਇਹ ਤੋਂ ਵੱਧ ਕੋਈ ਹੈ ਨਹੀਂ ਆ, ਜਿਹੜੇ ਪੈਸੇ ਦੀ ਖਾਤਰ ਆਪਣੇ ਪਿੰਡ ਦਾ, ਆਪਣੇ ਪੰਜਾਬ ਦਾ ਜਿਹੜਾ ਵਾ ਉਹ ਨਾਂ ਬਦਨਾਮ ਕਰ ਰਹੇ ਆ। ਇਸ ਪ੍ਰੋਗਰਾਮ ਵਿੱਚ ਯੁੱਧ ਨਸ਼ਿਆਂ ਵਿਰੁੱਧ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਪਿੰਡ ਮੰਜ ਦੇ ਨਿਵਾਸੀਓ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਸ਼ਿਆਂ ਦੀ ਜੋ ਭਿਆਨਕ ਬਿਮਾਰੀ ਸਾਡੇ ਪਿੰਡਾਂ ਦੇ ਵਿੱਚ ਰੂਪ ਧਾਰਨ ਕਰ ਗਈ ਆ, ਸਾਨੂੰ ਇਸ ਉੱਤੇ ਸੋਚਣ ਦੀ ਬਹੁਤ ਜ਼ਿਆਦਾ ਲੋੜ ਹੈ। ਪੁਲਿਸ ਡਿਪਾਰਟਮੈਂਟ ਵੱਲੋਂ ਸਮੇਂ-ਸਮੇਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਪਰ ਹੁਣ ਜੋ ਪੰਜਾਬ ਸਰਕਾਰ ਵੱਲੋਂ ਖਾਸ ਤੌਰ ਤੇ ਜਿਹੜਾ ਵਾ ਇਹ ਪ੍ਰੋਗਰਾਮ ਉਲੀਕੇ ਗਏ ਨੇ, ਜਿਸ ਦੇ ਤਹਿਤ ਅੱਜ ਹਲਕਾ ਰਾਜਾਸਾਂਸੀ ਦੇ ਇੰਚਾਰਜ ਮੈਡਮ ਸੋਨੀਆ ਮਾਨ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਇਹਨਾਂ ਵੱਲੋਂ ਵੀ ਸਾਨੂੰ ਬੜੀਆਂ ਜਿਹੜੀਆਂ ਨੇ ਉਹ ਸਖਤ ਹਦਾਇਤਾਂ ਨੇ ਨਸ਼ੇ ਦੇ ਖਿਲਾਫ। ਪਰ ਮੇਰੇ ਵੀਰੋ, ਇਹ ਲੜਾਈ ਜਿਹੜੀ ਆ, ਇਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਜਿੱਤੀ ਜਾ ਸਕਦੀ। ਇਹਦੇ ਲਈ ਆਪਾਂ ਨੂੰ ਅੱਗੇ ਆਉਣਾ ਪਊਗਾ, ਕਿਉਂਕਿ ਕੁਝ ਚੰਦ ਕੁ ਲੋਕ ਜਿਹੜੇ ਪਿੰਡ ਦੇ ਵਿੱਚ ਕਿੰਨੇ ਹੋ ਸਕਦੇ ਆ? 5, 7, 10, ਇਹ ਤੋਂ ਵੱਧ ਕੋਈ ਹੈ ਨਹੀਂ ਆ, ਜਿਹੜੇ ਪੈਸੇ ਦੀ ਖਾਤਰ ਆਪਣੇ ਪਿੰਡ ਦਾ, ਆਪਣੇ ਪੰਜਾਬ ਦਾ ਜਿਹੜਾ ਵਾ ਉਹ ਨਾਂ ਬਦਨਾਮ ਕਰ ਰਹੇ ਆ। ਜੋ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਜਿਹੜੇ ਬੱਚੇ ਇਸ ਦਲਦਲ ਦੇ ਵਿੱਚ ਫਸ ਚੁੱਕੇ ਆ, ਨਸ਼ਾ ਕਰਦੇ ਆ, ਉਹ ਤੁਸੀਂ ਸਾਨੂੰ ਸਿੱਧੇ ਤੌਰ ਤੇ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ। ਮੇਰੇ ਤੋਂ ਪਹਿਲਾਂ ਡਾਕਟਰ ਸਾਹਿਬ ਵੀ ਤੁਹਾਨੂੰ ਦੱਸ ਕੇ ਗਏ ਨੇ, ਓਟ ਸੈਂਟਰ ਨੇ, ਡੀ ਐਡਿਕਸ਼ਨ ਸੈਂਟਰ ਨੇ, ਉਹਨਾਂ ਵਿੱਚ ਬਹੁਤ ਵਧੀਆ ਜਿਹੜੇ ਆ ਉਹ ਪ੍ਰਬੰਧ ਕੀਤੇ ਹੋਏ ਨੇ ਤੇ ਉੱਥੋਂ ਡਿਸਚਾਰਜ ਹੋਣ ਤੋਂ ਮਗਰੋਂ ਵੀ ਦਵਾਈ ਜਿਹੜੀ ਆ ਉਹ ਦਿੱਤੀ ਜਾਂਦੀ ਆ ਠੀਕ ਹੋਣ ਤੱਕ। ਸੋ ਇਸ ਸਕੀਮ ਦਾ ਵੀ ਤੁਸੀਂ ਲਾਭ ਲੈ ਸਕਦੇ ਹੋ। ਸਾਡੇ SHO ਸਾਹਿਬ ਤੁਹਾਡੇ ਇੱਥੇ ਚੌਂਕੀ ਇੰਚਾਰਜ ਨੇ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਜਿਹੜਾ ਕੋਈ ਇਹੋ ਜਿਹਾ ਮਾੜਾ ਅਨਸਰ ਜਿਹਦੇ ਬਾਰੇ ਆਪਾਂ ਨੂੰ ਜਾਣਕਾਰੀ ਆ ਕਿ ਇਹ ਸਾਡੇ ਪਿੰਡ ਦਾ, ਸਾਡੇ ਪੰਜਾਬ ਦਾ ਨਾਂ ਖਰਾਬ ਕਰਦਾ ਨਸ਼ਿਆਂ ਦੇ ਮਾੜੀ ਜਿਹੜੀ ਆ ਉਹ ਦਲਦਲ ਦੇ ਵਿੱਚ ਫਸ ਕੇ, ਉਹਦਾ ਤੁਸੀਂ ਸਾਨੂੰ ਗੁਪਤ ਤਰੀਕੇ ਦੇ ਨਾਲ ਵੀ ਇਨਫੋਰਮੇਸ਼ਨ ਦੇ ਸਕਦੇ ਹੋ। ਤੁਹਾਡੇ ਕਿਤੇ ਨਾਂ ਦਾ ਜਾਂ ਹੋਰ ਕਿਸੇ ਦਾ ਖੁਲਾਸਾ ਨਹੀਂ ਹੋਵੇਗਾ। ਜਿੰਨਾ ਚਿਰ ਤੱਕ ਇਹੋ ਜਿਹੇ ਗਲਤ ਅਨਸਰਾਂ ਦੇ ਖਿਲਾਫ ਆਪਾਂ ਸਾਰੇ ਤਗੜੇ ਹੋ ਕੇ ਨਹੀਂ ਲੱਗਾਂਗੇ ਤੇ ਇਹ ਬਿਮਾਰੀ ਆਪਣੀਆਂ ਜੜ੍ਹਾਂ ਤੋਂ ਦੂਰ ਨਹੀਂ ਹੋਣੀ।
ਜੋ ਮੇਰੀ ਬੇਨਤੀ ਆ, ਇਸ ਮੁਹਿੰਮ ਦੇ ਵਿੱਚ ਪੁਲਿਸ ਦਾ, ਪੰਜਾਬ ਸਰਕਾਰ ਦਾ ਵੱਧ ਚੜ੍ਹ ਕੇ ਜਿਹੜਾ ਵਾ ਹਿੱਸਾ ਦਿਓ ਤਾਂ ਜੋ ਅਸੀਂ ਇਸ ਬਿਮਾਰੀ ਨੂੰ ਦੂਰ ਕਰ ਸਕੀਏ। ਧੰਨਵਾਦ।